ਸਲੋਕ ਮਹੱਲਾ ਤੀਜਾ। ਗੁਰਮੁਖਿ ਸੇਵ ਨ ਕੀਨੀਆ ਹਰਿ ਨਾਮਿ ਨ ਲਗੋ ਪਿਆਰਾ। ਸਬਦੈ ਸਾਦ ਨ ਆਇਓ ਮਰਿ ਜਨਮੈ ਵਾਰੋ ਵਾਰ। ਗੁਰਮੁਖਿ ਸੇਵ ਨ ਕੀਨੀਆ ਹਰਿ ਨਾਮਿ ਨ ਲਗੋ ਪਿਆਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਸੋ ਵਾਰ ਦੇ ਸਤਾਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਪੰਜ ਸੌ ਬਾਨਵੇਂ ਦੇ ਉੱਪਰ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰਮੁਖਿ ਸੇਵ ਨ ਕੀਨੀਆ, ਅਰਥਾਤ ਕਿ ਜਿਹੜੇ ਵੀ ਅਭਾਗੇ ਜੀਵ ਨੇ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਦੀ ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਔਰ ਮਹਾਰਾਜ ਕਹਿੰਦੇ ਹਰ ਨਾਮ ਨਾ ਲੱਗੋ ਪਿਆਰ, ਜਿਹਦਾ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਪਿਆਰ ਹੀ ਨਹੀਂ ਲੱਗਾ, ਜਾਂ ਫਿਰ ਨਾਮ ਦੇ ਸਦਕਾ ਹਰੀ ਦੇ ਚਰਨਾਂ ਦੇ ਨਾਲ ਜਿਹਦਾ ਪਿਆਰ ਹੀ ਨਹੀਂ ਲੱਗਾ। ਕਹਿੰਦੇ ਸਬਦੈ ਸਾਦ ਨਾ ਆਇਓ ਮਰਿ ਜਨਮੈ ਵਾਰੋ ਵਾਰ। ਸਬਦੈ ਸਾਦ ਨਾ ਆਇਓ, ਜਿਹੜੇ ਵੀ ਅਭਾਗੇ ਜੀਵ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦਾ ਸਵਾਦ ਹੀ ਨਹੀਂ ਆਇਆ, ਰਸ ਹੀ ਨਹੀਂ ਆਇਆ, ਜਾਂ ਸ਼ਬਦ ਅਥਵਾ ਨਾਮ ਦੇ ਸਦਕਾ ਹਰੀ ਦਾ ਰਸ ਹੀ ਨਹੀਂ ਆਇਆ, ਕਹਿੰਦੇ ਮਰ ਜਨਮੈ ਵਾਰੋ ਵਾਰ, ਉਹ ਮਰ ਮਰ ਕੇ ਜੰਮਦਾ ਰਹਿੰਦਾ ਭਾਈ ਦੁਬਾਰਾ ਦੁਬਾਰਾ ਫਿਰ ਫਿਰ। ਕਹਿੰਦੇ ਮਨਮੁਖਿ ਅੰਧ ਨਾ ਚੇਤਈ ਕਿਤ ਆਇਆ ਸੈਸਾਰਾ। ਨਾਨਕ ਜਿਨ ਕੋ ਨਦਰ ਕਰੇ ਸੇ ਗੁਰਮੁਖਿ ਲੰਘੇ ਪਾਰਾ। ਮਨਮੁਖਿ ਅੰਧ ਨ ਚੇਤਈ, ਅਰਥਾਤ ਕਿ ਜਿਹੜਾ ਮਨਮੁਖ ਆਪ ਹੁਦਰਾ ਅੰਧ, ਅਰਥਾਤ ਕਿ ਅੰਨਾ ਅਥਵਾ ਗਿਆਨੀ ਹੋਣ ਦੇ ਨਾਤੇ ਹਰੀ ਪਰਮੇਸ਼ਰ ਨੂੰ ਚੇਤੇ ਹੀ ਨਹੀਂ ਕਰਦਾ। ਕਿਤ ਆਇਆ ਸੈਸਾਰ, ਅਰਥਾਤ ਕਿ ਉਹ ਸੰਸਾਰ ਦੇ ਵਿੱਚ ਭਲਾ ਕਾਹਦੇ ਲਈ ਆਇਆ ਜੇ ਉਹਨੇ ਆ ਕੇ ਪਰਮੇਸ਼ਰ ਦਾ ਨਾਮ ਹੀ ਚੇਤੇ ਨਹੀਂ ਸੀ ਕਰਨਾ। ਤੇ ਮਹਾਰਾਜ ਕਹਿੰਦੇ ਨਾਨਕ ਜਿਨ ਕੋ ਨਦਰ ਕਰੇ ਸੇ ਗੁਰਮੁਖਿ ਲੰਘੇ ਪਾਰ। ਨਾਨਕ ਜਿਨ ਕੋ ਨਦਰ ਕਰੇ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ।
ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਤੇ ਉਹ ਅਕਾਲ ਪੁਰਖ ਵਾਹਿਗੁਰੂ ਨਜ਼ਰ ਭਾਵ ਕਿ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ, ਸੇ ਗੁਰਮੁਖੇ ਲੰਘੇ ਪਾਰ। ਉਹ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਗੁਰਮੁਖ ਗੁਰੂ ਪਿਆਰੇ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ ਹੋਰ ਜਗ ਸੂਤਾ ਮੋਹਿ ਪਿਆਸ। ਸਤਿਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਇੱਕੋ ਸਤਿਗੁਰ ਜਾਗਤਾ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕੇਵਲ ਤੇ ਕੇਵਲ ਇੱਕ ਸਤਿਗੁਰੂ ਪਾਤਸ਼ਾਹ ਹੀ ਜਾਗਦਾ ਹੈ ਭਾਈ, ਚੇਤੰਨ ਹੈ, ਜਾਗਰੂਕ ਹੈ। ਹੋਰ ਜਗ ਸੂਤਾ ਮੋਹ ਪਿਆਸ, ਤੇ ਹੋਰ ਸਾਰਾ ਜਗਤ, ਸਾਰਾ ਵਿਸ਼ਵ ਜਾਂ ਸੰਸਾਰ ਹੀ ਮਹਾਰਾਜ ਕਹਿੰਦੇ ਸੁੱਤਾ ਹੋਇਆ ਹੈ ਮਾਇਆ ਦੇ ਮੋਹ ਅਥਵਾ ਪਿਆਸ ਦੇ ਵਿੱਚ, ਮਾਇਆ ਦੀ ਤ੍ਰਿਸ਼ਨਾ ਦੇ ਵਿੱਚ, ਮਾਇਆ ਦੀ ਖਿੱਚ ਦੇ ਵਿੱਚ। ਕਹਿੰਦੇ ਸਤਿਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਸਤਿਗੁਰ ਸੇਵਨ ਜਾਗਨ ਸੇ, ਜਿਹੜੇ ਗੁਰਮੁਖ ਗੁਰੂ ਪਿਆਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰਦੇ ਹਨ, ਸਿਮਰਨ ਕਰਨਾ ਕਰਦੇ ਹਨ, ਭਾਈ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਜਾਗਦੇ ਹਨ, ਚੇਤੰਨ ਜਾਂ ਸਾਵਧਾਨ ਹਨ, ਜਾਗਰੂਕ ਹਨ। ਕਹਿੰਦੇ ਜੋ ਰਤੇ ਸਚ ਨਾਮ ਗੁਣ ਤਾਸ, ਜਿਹੜੇ ਰੰਗੇ ਗਏ ਨਾ ਸੱਚੇ ਨਾਮ ਦੇ ਵਿੱਚ, ਕਿਹਦੇ ਸੱਚੇ ਨਾਮ ਵਿੱਚ? ਗੁਣ ਤਾਸ, ਅਰਥਾਤ ਕਿ ਗੁਣਾਂ ਦੇ ਭਾਂਡੇ, ਗੁਣਾਂ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ ਜਿਹੜੇ ਰੰਗੇ ਗਏ ਭਾਈ ਕੇਵਲ ਉਹੀ ਜਾਗਦੇ ਹਨ। ਕਹਿੰਦੇ ਮਨ ਮੋਖੇ ਅੰਧ ਨਾ ਚੇਤਨੀ ਜਨਮ ਮਰ ਹੋਹਿ ਬਿਨਾਸ਼। ਨਾਨਕ ਗੁਰਮੁਖੇ ਤਿਨੇ ਨਾਮ ਧਿਆਇਆ ਜਿਨ ਕਉ ਧੁਰ ਪੂਰਬ ਲਿਖਿਆਸ। ਮਨ ਮੁਖ ਅੰਧ ਨ ਚੇਤਨੀ, ਜਿਹੜੇ ਮਨਮੁਖ ਨੇ, ਜਿਨ੍ਹਾਂ ਦਾ ਮੁਖ ਆਪਣੇ ਮਨ ਦੇ ਵੱਲ, ਜਿਹੜੇ ਮਨ ਦੇ ਅਨੁਸਾਰੀ ਨੇ, ਜਿਹੜੇ ਨਿਗੁਰੇ ਜਾਂ ਭੁੱਲੜ ਨੇ, ਉਹ ਅੰਧ ਅਰਥਾਤ ਅੰਨੇ ਅਥਵਾ ਅਗਿਆਨੀ ਹੋਣ ਦੇ ਨਾਤੇ ਹਰੀ ਪਰਮੇਸ਼ਰ ਨੂੰ ਚੇਤੇ ਹੀ ਨਹੀਂ ਕਰਦੇ, ਯਾਦ ਹੀ ਨਹੀਂ ਕਰਦੇ। ਔਰ ਇਹਦਾ ਹਸ਼ਰ ਕੀ ਹੁੰਦਾ? ਮਹਾਰਾਜ ਕਹਿੰਦੇ ਜਨਮ ਮਰ ਹੋਹਿ ਬਿਨਾਸ਼, ਜੰਮ ਜੰਮ ਕੇ ਮਰਦੇ ਰਹਿੰਦੇ ਨੇ ਔਰ ਉਹਨਾਂ ਦਾ ਵਿਨਾਸ਼ ਹੁੰਦਾ, ਤਬਾਹੀ ਹੁੰਦੀ ਹੈ, ਬਰਬਾਦੀ ਹੁੰਦੀ ਹੈ। ਕਹਿੰਦੇ ਨਾਨਕ ਗੁਰਮੁਖੇ ਤਿਨੇ ਨਾਮ ਧਿਆਇਆ ਜਿਨ ਕਉ ਧੁਰ ਪੂਰਬ ਲਿਖਿਆਸ। ਨਾਨਕ ਗੁਰਮੁਖੇ ਤਿਨੀ ਨਾਮ ਧਿਆਇਆ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਹੀ ਗੁਰਮੁਖ ਹੋ ਕੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਮਨ ਦੇ ਨਾਲ।
ਕਿਹਨਾਂ ਨੇ? ਕਹਿੰਦੇ ਜਿਨ ਕਉ ਧੁਰ ਪੂਰਬ ਲਿਖਿਆਸ, ਜਿਨ੍ਹਾਂ ਦੇ ਧੁਰੋਂ ਹੀ ਮੁੱਢੋਂ ਹੀ ਮਹਾਰਾਜ ਕਹਿੰਦੇ ਪੂਰਬਲੇ ਕਰਮਾਂ ਦੇ ਮੁਤਾਬਕ ਮੱਥੇ ਦੇ ਵਿੱਚ ਲਿਖਿਆ ਹੋਇਆ ਹੈ ਲੇਖ ਕਿ ਇਹ ਗੁਰਮੁਖ ਹੋ ਕੇ ਹਰੀ ਦੇ ਨਾਮ ਨੂੰ ਧਿਆਉਣਗੇ, ਕੇਵਲ ਉਹਨਾਂ ਨੇ ਹੀ ਧਿਆਉਣਾ ਕੀਤਾ ਹੈ। ਸੋ ਵਾਰ ਦੀ ਸਤਾਰ੍ਹਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ, ਜਿਤ ਖਾਇਐ ਹਮ ਕਉ ਤ੍ਰਿਪਤ ਭਈ। ਹਰ ਨਾਮ ਹਮਾਰਾ ਪਹਿਨਣਾ, ਜਿਤ ਫਿਰ ਨੰਗੇ ਨਾ ਹੋਵੈ, ਹੋਰ ਪਹਿਨਣ ਕੀ ਹਮਾਰੀ ਸਰਦ ਗਈ। ਹਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡਾ ਛੱਤੀ ਪ੍ਰਕਾਰ ਦਾ ਭੋਜਨ ਹੈ। ਜਿਤ ਖਾਇਐ ਹਮ ਕੋ ਤ੍ਰਿਪਤ ਭਈ, ਅਰਥਾਤ ਕਿ ਜਿਹੜੇ ਨਾਮ ਰੂਪੀ ਭੋਜਨ ਨੂੰ ਖਾਧਿਆਂ ਹਮ ਕੋ ਤ੍ਰਿਪਤ ਭਈ, ਸਾਡੀ ਤ੍ਰਿਪਤੀ ਹੋਈ ਹੈ, ਸਾਨੂੰ ਸੰਤੋਖ ਆਇਆ ਹੈ, ਅਸੀਂ ਰੱਜ ਪੁੱਜ ਗਏ ਹਾਂ। ਕਹਿੰਦੇ ਹਰ ਨਾਮ ਹਮਾਰਾ ਪਹਿਨਣਾ, ਜਿਤ ਫਿਰ ਨੰਗੇ ਨਾ ਹੋਵੈ, ਹੋਰ ਪਹਿਨਣ ਕੀ ਹਮਾਰੀ ਸਰਧ ਗਈ। ਹਰ ਨਾਮ ਹਮਾਰਾ ਪਹਿਨਣ, ਉਹ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡਾ ਪਹਿਰਾਵਾ ਹੈ ਪਹਿਨਣ ਵਾਲਾ ਭਾਈ। ਕਹਿੰਦੇ ਜਿਤ ਫਿਰ ਨੰਗੇ ਨਾ ਹੋਵੈ, ਜਿਹੜੇ ਨਾਮ ਰੂਪੀ ਪਹਿਰਾਵੇ ਨੂੰ ਪਹਿਨਣ ਤੋਂ ਉਪਰੰਤ ਫਿਰ ਅਸੀਂ ਕਦੇ ਵੀ ਨੰਗੇ ਨਹੀਂ ਹੁੰਦੇ। ਹੋਰ ਪਹਿਨਣ ਕੀ ਹਮਾਰੀ ਸਰਦ ਗਈ। ਤੇ ਇੱਕ ਵਾਰੀ ਨਾਮ ਰੂਪੀ ਪਹਿਰਾਵੇ ਨੂੰ ਪਹਿਨਣ ਤੋਂ ਉਪਰੰਤ ਹੋਰ ਮਹਾਰਾਜ ਕਹਿੰਦੇ ਪਹਿਰਾਵਿਆਂ ਨੂੰ ਪਹਿਨਣ ਦੀ ਸਾਡੀ ਸਾਰੀ ਸ਼ਰਧਾ, ਭਾਵ ਕਿ ਚਾਹਨਾ ਜਾਂ ਇੱਛਾ ਹੀ ਜਾਂਦੀ ਰਹੀ, ਕੋਈ ਤਮੰਨਾ ਨਹੀਂ ਰਹਿ ਗਈ ਹੋਰ ਪਹਿਰਾਵਿਆਂ ਨੂੰ ਪਹਿਨਣ ਦੀ ਨਾਮ ਰੂਪੀ ਪਹਿਰਾਵੇ ਨੂੰ ਪਹਿਨਣ ਤੋਂ ਉਪਰੰਤ। ਕਹਿੰਦੇ ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰਾ, ਹਰ ਨਾਮੈ ਕੀ ਹਮ ਕੋ ਸਤਿਗੁਰ ਕਾਰਕੁਨੀ ਦੀ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ, ਅਰਥਾਤ ਕਿ ਹਰੀ ਪਰਮੇਸ਼ਰ ਦਾ ਨਾਮ ਹੀ ਸਾਡਾ ਵਣਜ ਹੈ ਭਾਈ, ਹਰੀ ਪਰਮੇਸ਼ਰ ਦਾ ਨਾਮ ਹੀ ਸਾਡਾ ਵਪਾਰ ਹੈ। ਹਰ ਨਾਮੈ ਕੀ ਹਮ ਕੋ ਸਤਿਗੁਰ ਕਾਰਕੁਨੀ ਦੀ, ਤੇ ਉਹ ਹਰੀ ਪਰਮੇਸ਼ਰ ਦੇ ਨਾਮ ਦੀ ਹੀ ਸਾਨੂੰ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਾਰਕੁਨੀ ਅਰਥਾਤ ਕਿ ਜ਼ਿੰਮੇਵਾਰੀ ਦਿੱਤੀ ਹੈ, ਸਪੁਰਦਗੀ ਦਿੱਤੀ ਹੈ, ਖੁਦ ਮੁਖਤਿਆਰੀ ਦਿੱਤੀ ਹੈ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ।
ਹਰਿ ਨਾਮੈ ਕਾ ਹਮ ਲੇਖਾ ਲਿਖਿਆ, ਅਰਥਾਤ ਕਿ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਹੀ ਲੇਖਾ, ਹਿਸਾਬ ਕਿਤਾਬ ਜਾਂ ਫਿਰ ਲੇਖਾ ਤੋਂ ਭਾਵ ਕਿ ਲੇਖ ਲਿਖਣਾ ਕੀਤਾ ਹੈ ਮਸਤਕ ਦੇ ਵਿੱਚ। ਲੇਖ ਜਿਵੇਂ ਮਹਾਰਾਜ ਕਹਿੰਦੇ ਨੇ, ਕਰ ਕਰ ਕਰਣਾ ਲਿਖ ਲੈ ਜਾਹੋ, ਕਿ ਕਰਾਂ ਦੇ ਨਾਲ ਜਿਹੜੇ ਕਰ ਕਰਦੇ ਜੇ, ਕਰਮ ਕਰਦੇ ਜੇ, ਮਹਾਰਾਜ ਕਹਿੰਦੇ ਉਵੇਂ ਦੀ ਲਿਖਤ ਪਾ ਕੇ ਲੈ ਜਿਓ ਜਿਵੇਂ ਦੇ ਕਰਮ ਕਰੋਗੇ। ਜਿਵੇਂ ਫਰੀਦ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜਾ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸੋ ਮਹਾਰਾਜ ਕਹਿੰਦੇ ਅਸੀਂ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਹੀ ਲੇਖਾ ਲਿਖਣਾ ਕੀਤਾ ਹੈ। ਇਸ ਦੇ ਫਲਸਰੂਪ ਪਾਤਸ਼ਾਹ ਕਹਿੰਦੇ ਸਭ ਜਮ ਕੀ ਅਗਲੀ ਕਾਣ ਗਈ, ਤੇ ਅਗਲੀ ਪਰਲੋਕ ਦੇ ਪੰਧ ਦੀ ਜਿਹੜੀ ਜਮਦੂਤਾਂ ਦੀ ਕਾਨ ਕਨੌਜ ਜਾਂ ਮੁਥਾਜੀ ਆ, ਉਹ ਸਾਰੀ ਜਾਂਦੀ ਰਹੀ, ਜਮਦੂਤਾਂ ਦਾ ਡਰ ਭੈ ਜਾਂ ਤਰਾਸ ਜਾਂਦਾ ਰਿਹਾ। ਕਹਿੰਦੇ ਹਰ ਕਾ ਨਾਮ ਗੁਰਮੁਖੇ ਕਿਨਾ ਵਿਰਲਾ ਧਿਆਇਆ, ਜਿਨ ਕਉ ਧੁਰ ਕਰਮ ਪਰਾਪਤ ਲਿਖਤ ਭਈ। ਹਰ ਕਾ ਨਾਮ ਗੁਰਮੁਖੇ ਕਿਨਾ ਵਿਰਲਾ ਧਿਆਇਆ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਕਿਸੇ ਵਿਰਲੇ ਹੀ ਗੁਰਮੁਖ ਗੁਰੂ ਪਿਆਰੇ ਨੇ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਧਿਆਉਣਾ ਕੀਤਾ ਹੈ। ਕਹਿੰਦੇ ਜਿਨ ਕਉ ਧੁਰ ਕਰਮ ਪ੍ਰਾਪਤ ਲਿਖਤ ਪਈ, ਜਿਹਦੇ ਉੱਪਰ ਧੁਰੋਂ ਹੀ ਪਾਤਸ਼ਾਹ ਜੀ ਦਾ ਕਰਮ ਭਾਵ ਬਖਸ਼ਿਸ਼ ਪ੍ਰਾਪਤ ਹੋਈ ਹੈ, ਔਰ ਜਿਹਦੇ ਮੱਥੇ ਦੇ ਵਿੱਚ ਚੰਗੇ ਮਹਾਰਾਜ ਕਹਿੰਦੇ ਕਰਮ ਪਏ ਨੇ, ਚੰਗੇ ਭਾਗ ਪਏ ਨੇ, ਚੰਗੀ ਲਿਖਤ ਪਈ ਹੈ, ਉਸ ਗੁਰਮੁਖ ਗੁਰੂ ਪਿਆਰੇ ਨੇ ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਕਹਿੰਦੇ ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲਾ ਧਿਆਇਆ, ਜਿਨ ਕਉ ਧੁਰ ਕਰਮ ਪਰਾਪਤ ਲਿਖਤ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।